ਆਖਰੀ ਚੋਣ ਇੱਕ ਵੱਖਰੀ ਹੈ। ਕੱਲ ਹੁਣ ਚੀਕਾਂ ਵੱਜ ਜਾਣੀਆਂ, ਕਿਹਦੀਆਂ ਵੱਜਦੀਆਂ? ਕੱਲ ਘੁੱਗੂ ਵੱਜਣਾ ਆਖਰੀ।
ਜੋ ਲੋਕਾਂ ਦਾ ਰੁਝਾਨ ਵੇਖਿਆ, ਉਹ ਕਾਂਗਰਸ ਪਾਰਟੀ ਵੱਲ ਮੈਂ ਦੇਖਿਆ।
ਭੁੱਲਰ ਸਾਹਿਬ ਜ਼ਰੂਰ ਜਿੱਤਣਗੇ। ਭੁੱਲਰ ਸਾਹਿਬ ਬਹੁਤ ਵਧੀਆ ਬੰਦੇ ਆ, ਬੜੀ ਧਮਕ ਪਾਉਂਦੇ ਮਾਝੇ 'ਚ।
ਸੋ ਮੇਰੀ ਇਹੀ ਉਮੀਦ ਹੈ ਲੋਕਾਂ ਨੂੰ ਵੀ ਪਹਿਲਾਂ ਤੇ ਮੈਂ ਸਾਰਿਆਂ ਦਾ ਨਾਲੇ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਇੰਨੀ ਗਰਮੀ ਦੇ ਵਿੱਚ ਜਾ ਕੇ ਆਪਣਾ ਮਤ ਦਾ ਦਾਨ ਜਿਹੜਾ ਕੀਤਾ।
ਤੇ ਮੈਂ ਇਹ ਕਹਿਣਾ ਚਾਹੁੰਦਾ ਕਿ ਜਿਹੜੀ ਚੋਣ ਹੁਣ ਹੋਈ ਆ ਨਾ, ਤੇ ਬੜੀ ਸ਼ਾਂਤ ਨਾਲ ਹੋਈ ਆ, ਕੋਈ ਝਗੜਾ ਨਹੀਂ ਹੋਇਆ। ਪਹਿਲੀ ਗੱਲ ਆ, ਬਹੁਤ ਵਧੀਆ ਖੁਸ਼ੀ ਦੀ ਗੱਲ ਆ।
ਤੇ ਸਰਦਾਰ ਕੁਲਬੀਰ ਸਿੰਘ ਜੀ ਜੀਰਾ ਇੱਕ ਨੌਜਵਾਨ ਨੇ, ਉਹਨਾਂ ਨੂੰ ਸਮਝ ਹੈ ਵੀ ਕੰਮ ਕਰਨੇ ਕਿਸ ਤਰ੍ਹਾਂ ਤੇ ਕਰਾਉਣੇ ਕਿਸ ਤਰ੍ਹਾਂ।
ਪਿੰਡਾਂ ਦੇ ਵਿੱਚ ਭਾਈਚਾਰਾ ਬਣਾ ਕੇ ਰੱਖੋ, ਭਾਈਚਾਰਾ ਆਪਾਂ ਨੂੰ ਬਹੁਤ ਜ਼ਰੂਰੀ ਆ, ਠੀਕ ਆ।
ਸਾਰੀਆਂ ਪਾਰਟੀਆਂ ਦੇ ਦਿਲਾਂ ਦੀਆਂ ਧੜਕਣਾਂ ਜਿਹੜੀਆਂ ਨੇ ਉਹ ਵਧੀਆਂ ਹੋਈਆਂ ਨੇ।
ਕੱਲ ਨੂੰ ਪਤਾ ਲੱਗਣਾ ਸਾਰਾ, ਤੇ ਦਿਲਾਂ ਦੀ ਧੜਕਣ ਵਧੀ ਆ ਸਾਰਿਆਂ ਦੀ, ਕੀ ਹੋਣਾ ਆ। ਜਨਕ ਦਾ ਪੋਤਰਾ ਦੱਸੂਗਾ ਧਮਕ ਪਾਉਂਦੇ ਆ ਤੇ ਨਹੀਂ ਪਾਉਂਦੇ।
ਵੀ ਚਲੋ ਸੰਘਾ ਸਾਹਿਬ ਦੇ ਆਪਣੇ ਭਰਾ ਨੇ, ਵੱਡੇ ਭਰਾ ਨੇ, ਐਸੀ ਗੱਲ ਨਹੀਂ। ਚਲੋ ਹਰ ਇੱਕ ਪਾਰਟੀ ਉਹ ਕਰਦੀ ਹੈ, ਆਪਣੇ ਆਪਣੇ ਦਾਅਵੇ ਠੋਕਦੀ ਹੈ, ਬਟ ਇਹ ਲੋਕਾਂ ਦਾ ਫਤਵਾ ਹੁੰਦਾ।
ਕਹਿੰਦੇ ਆ ਨਹੀਂ ਤੇ ਸੰਘੇ ਨੂੰ ਜਾਣਦੇ, ਸੰਘਾ ਕੌਣ ਤੇ ਮੰਗਾ ਕੌਣ ਆ। ਇੱਕ ਖੇਮਕਰਨ ਤੋਂ ਸਰਮਨ ਸਿੰਘ ਧੋਨੇ, ਉਹਨਾਂ ਨਾਲ ਮੇਰਾ ਬਹੁਤ ਪੁਰਾਣਾ ਪਿਆਰ ਆ, ਵੀਹ ਸਾਲ।
ਸੋ ਕੱਲ ਸਾਰਿਆਂ ਨੂੰ ਪਤਾ ਲੱਗ ਜਾਣਾ ਜੀ, ਕੁਝ ਕੁ ਘੰਟੇ ਰਹਿ ਗਏ ਨੇ। ਸਾਰਿਆਂ ਦੇ ਦਿਲਾਂ ਦੀ ਧੜਕਣ ਵਧੀ ਆ, ਚਾਹੇ ਉਹ ਨਰਿੰਦਰ ਮੋਦੀ ਹੋਣ। ਖਡੂਰ ਸਾਹਿਬ ਹਲਕਾ ਉਹ ਹਮੇਸ਼ਾ ਗਲਤੀਆਂ ਕਰਕੇ ਨਾ ਪਿਛੜਿਆ ਰਹਿ ਜਾਂਦਾ, ਵਿਕਾਸ ਨਹੀਂ ਹੋ ਪਾਉਂਦਾ। ਕਿ ਜਿਵੇਂ ਸਾਡਾ ਬਾਰਡਰ ਏਰੀਆ ਨਸ਼ੇ ਦਾ ਬਹੁਤ ਹੀ ਬੁਰਾ ਹਾਲ ਹੈ।
ਨਜ਼ਰ ਜਿਹੜੀ ਹੈ ਇਸ ਵਕਤ ਸਾਰਿਆਂ ਦੀ ਲੋਕ ਸਭਾ ਹਲਕਾ ਖਡੂਰ ਸਾਹਿਬ ਤੇ ਹੈ।
ਇਹ ਆਪਾਂ ਲੋਕਾਂ ਦੇ ਉੱਤੇ ਛੱਡਣਾ, ਆਪਾਂ ਵਿਕਾਸ ਕਰਨਾ, ਲੋਕਾਂ ਦਾ ਮਤ ਦਾ ਦਾਨ ਹੁੰਦਾ, ਲੋਕਾਂ ਨੇ ਜਿਹਨੂੰ ਵੋਟਾਂ ਪਾਣੀਆਂ, ਜਿਹਨੂੰ ਜਿਤਾਣਾ ਲੋਕਾਂ ਦਾ ਹੱਕ ਦੇ ਵਿੱਚ। ਸੋ ਮੈਨੂੰ ਉਮੀਦ ਹੈ ਵੀ ਭਾਰਤ ਦੇ ਵਿੱਚ ਵੀ ਇੰਡੀਆ ਅਲਾਇੰਸ ਦੀ ਸਰਕਾਰ ਬਣਨ ਜਾ ਰਹੀ ਹੈ, ਖਡੂਰ ਸਾਹਿਬ ਦੇ ਵਿੱਚ ਵੀ ਸਰਦਾਰ ਕੁਲਬੀਰ ਸਿੰਘ ਜੀ ਜੀਰਾ ਜਿੱਤਣਗੇ। ਕੀਤੀ ਕਿ ਜਿਹੜੇ ਕਿ ਬਾਰਡਰ ਏਰੀਆ ਦਾ ਰਸਤਾ ਖੁਲਾ ਕੇ, ਲਾਂਘਾ ਖੁਲਾ ਕੇ, ਸੋ ਜਿਹੜਾ ਕਾਰੋਬਾਰ ਵੱਧ ਸਕੇ, ਸਾਡੇ ਤਰਨਤਾਰਨ ਦੇ ਨੌਜਵਾਨਾਂ ਨੂੰ ਜਿਹੜੀ ਕਿ ਨੌਕਰੀਆਂ, ਇੰਪਲੋਇਮੈਂਟ ਮਿਲੇਗਾ।
ਪ੍ਰਧਾਨ ਮੰਤਰੀ ਵੈਸੇ ਕੌਣ ਬਣਨਾ ਚਾਹੀਦਾ? ਅੱਛਾ, ਕਿਉਂ ਜੀ?
ਮੋਦੀ ਦਾ ਘੁੱਗੂ ਵੱਜਣਾ ਚਾਹੀਦਾ। ਕੱਲ
ਕਾਰੋਬਾਰ ਵਧੇਗਾ, ਤਰਨਤਾਰਨ ਹਰ ਇੱਕ ਖਡੂਰ ਸਾਹਿਬ ਹਲਕੇ ਖੁਸ਼ਹਾਲੀ ਆਏਗੀ। ਲਗਭਗ ਨੱਬੇ, ਆਪਾਂ ਜੇ ਅੱਜ ਕੱਲ ਵਿਆਹ ਦੇਖੀਏ ਤੇ ਵਿਆਹਾਂ ਦੇ ਵਿੱਚ ਸਾਨੂੰ ਅੱਜ ਕੱਲ ਨੌਜਵਾਨ ਦੀਦੇ ਹੀ ਨਹੀਂ। ਤੇ ਸੋ ਇਸੇ ਕਰਕੇ ਇਹੀ ਮੇਰੀ ਉਮੀਦ ਹੈ ਵੀ ਰਾਹੁਲ ਗਾਂਧੀ ਜੀ ਨੇ ਵਿਸ਼ਵਾਸ ਦਵਾਇਆ ਕਿ ਜਦੋਂ ਸਾਡੀ ਸਰਕਾਰ ਬਣਦੀ ਹੈ, ਪਹਿਲਾ ਕੰਮ ਅਸੀਂ ਇਹੀ ਕਰਾਂਗੇ ਕਿ ਨੌਜਵਾਨਾਂ ਨੂੰ ਨੌਕਰੀਆਂ ਦੇਵਾਂਗੇ।
ਤੇ ਦੇਖੋ ਕੱਲ ਮੈਨੂੰ ਲੱਗਦਾ ਬਾਬਾ ਬੁੱਢਾ ਸਾਹਿਬ ਬਹੁਤ ਵਧੀਆ ਕਰਨਗੇ।
ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਬਣੇ ਹੋ ਨਜ਼ਰ ਦੇ ਨਾਲ ਤੇ ਪੂਰੇ ਪੰਜਾਬ ਦੀ ਜਿਹੜੀ ਨਜ਼ਰ ਹੈ ਉਹ ਵੀ ਇਸ ਟਾਈਮ ਤੇ ਲੋਕ ਸਭਾ ਹਲਕਾ ਖਡੂਰ ਸਾਹਿਬ ਤੇ ਹੈ। ਜੀ ਹਾਂ, ਜਥੇਦਾਰ ਅੰਮ੍ਰਿਤਪਾਲ ਸਿੰਘ ਜੀ ਅਤੇ ਜੇ ਗੱਲ ਕੀਤੀ ਜਾਵੇ ਆਮ ਆਦਮੀ ਪਾਰਟੀ ਤੋਂ ਲਾਲਜੀਤ ਸਿੰਘ ਭੁੱਲਰ ਅਤੇ ਆਮ ਆਦਮੀ ਪਾਰਟੀ ਤੋਂ ਲਾਲਜੀਤ ਸਿੰਘ ਭੁੱਲਰ ਅਤੇ ਕਾਂਗਰਸ ਪਾਰਟੀ ਵੱਲੋਂ ਕੁਲਬੀਰ ਸਿੰਘ ਜੀਰਾ, ਬੀਜੇਪੀ ਵੱਲੋਂ ਮਨਜੀਤ ਸਿੰਘ ਮੰਨਾ ਚੋਣ ਮੈਦਾਨ ਦੇ ਵਿੱਚ, ਤੇ ਸਾਰੀਆਂ ਪਾਰਟੀਆਂ ਦੇ ਦਿਲਾਂ ਦੀਆਂ ਧੜਕਣਾਂ ਜਿਹੜੀਆਂ ਨੇ ਉਹ ਵਧੀਆਂ ਹੋਈਆਂ ਨੇ। ਮੇਰੇ ਨਾਲ ਕਾਂਗਰਸ ਪਾਰਟੀ ਤੋਂ ਰਿਤਿਕ ਅਰੋੜਾ ਜੀ ਅਤੇ ਸਾਰੀਆਂ ਹੀ ਪਾਰਟੀਆਂ ਵੱਲੋਂ ਕਸ਼ਮੀਰ ਸਿੰਘ ਸੰਘਾ ਜੀ। ਜੀ ਹਾਂ, ਇਹ ਹਾਜ਼ਰੀ ਲਵਾਉਣਗੇ ਕਿਉਂਕਿ ਸਮਾਂ ਜਿਹੜਾ ਗਿਣਤੀ ਦੇ ਵਿੱਚ ਘੱਟ ਰਹਿ ਗਿਆ ਹੈ, ਬੀਪੀ ਵਧਣੇ ਸ਼ੁਰੂ ਹੋ ਗਏ ਨੇ। ਕਿਹਦੇ ਹੱਕ ਦੇ ਵਿੱਚ ਸੀਟ ਜਾਂਦੀ ਹੈ, ਕਿਹਦੀ ਝੋਲੀ ਦੇ ਵਿੱਚ ਖਡੂਰ ਸਾਹਿਬ ਦੀ ਸੀਟ ਜਾਂਦੀ ਹੈ, ਵੱਡੇ ਸਵਾਲ ਨੇ। ਮੈਂ ਗੱਲਬਾਤ ਦੀ ਸ਼ੁਰੂਆਤ ਕਰਦੇ ਹਾਂ, ਸੰਘਾ ਸਾਹਿਬ ਨਾਲ ਨੇ। ਮੈਂ ਦੋਨਾਂ ਹੀ ਸਹਿਯੋਗੀਆਂ ਦਾ ਪਹਿਲਾਂ ਸਵਾਗਤ ਕਰਦਾ। ਬਹੁਤ ਬਹੁਤ ਸਵਾਗਤ ਹੈ ਸਾਡੇ ਚੈਨਲ ਤੇ ਜੀ ਤੁਹਾਡਾ ਵੀ।
ਧੰਨਵਾਦ ਜੀ, thank you ਜੀ।
ਸਤਿ ਸ਼੍ਰੀ ਅਕਾਲ ਜੀ ਤੁਹਾਡਾ। ਸਤਿ ਸ਼੍ਰੀ ਅਕਾਲ ਜੀ।
ਹਾਂਜੀ ਹਾਂਜੀ ਸੰਘਾ ਸਾਹਿਬ, ਤੁਸੀਂ ਵੀ ਬੜੀਆਂ ਚੋਣਾਂ ਜਿਹੜੀਆਂ ਐਮਪੀ ਦੀਆਂ ਵੇਖੀਆਂ ਨੇ, ਇਹਨਾਂ ਚੋਣਾਂ 'ਚ ਕਿਵੇਂ ਕੀ ਲੱਗਦਾ ਜੀ?
ਦੇਖੋ ਜੀ, ਪਹਿਲੋਂ ਤਰਲੋਚਨ ਸਿੰਘ ਤੋਰ ਇੱਥੋਂ ਐਮਪੀ ਜਿੱਤੇ, ਆਪਣੇ ਮੇਜਰ ਸਿੰਘ ਬੁਗੇ ਐਮਪੀ ਰਹੇ, ਲਾਲਪੁਰਾ ਸਾਹਿਬ ਐਮਪੀ ਰਹੇ ਇੱਥੋਂ।
ਜੀ ਜੀ ਜੀ
ਆਖਰੀ ਚੋਣ ਇੱਕ ਵੱਖਰੀ ਆ, ਠੀਕ ਆ ਨਾ?
ਜੀ
ਤੇ ਇੱਥੋਂ ਇੱਕ ਵਾਰੀ ਐਮਪੀ ਬਹੁਤ ਰਹੇ ਰਹੇ ਆ ਕਈ ਬੰਦੇ, ਬੜੇ ਇਮਾਨਦਾਰ ਰਹੇ ਸਾਰੇ ਬੰਦੇ।
ਜੀ ਜੀ
ਤੇ ਮੈਂ ਚਾਹੁੰਦਾ ਚਾਹੁੰਦਾ ਕਿ ਚੋਣ ਹੁਣ ਹੋਈ ਆ ਨਾ, ਤੇ ਬੜੀ ਸ਼ਾਂਤ ਨਾਲ ਹੋਈ ਆ, ਕੋਈ ਝਗੜਾ ਨਹੀਂ ਹੋਇਆ।
ਜੀ
ਪਹਿਲੀ ਗੱਲ ਆ, ਬਹੁਤ ਵਧੀਆ ਖੁਸ਼ੀ ਦੀ ਗੱਲ ਆ, ਠੀਕ ਆ ਨਾ?
ਜੀ ਜੀ
ਤੇ ਆ ਹੁਣ ਕੱਲ ਨੂੰ ਪਤਾ ਲੱਗਣਾ ਸਾਰਾ, ਤੇ ਦਿਲਾਂ ਦੀ ਧੜਕਣ ਵਧੀ ਆ ਸਾਰਿਆਂ ਦੀ, ਕੀ ਹੋਣਾ ਆ।
ਜੀ ਹਾਂਜੀ ਹਾਂਜੀ
ਤੇ ਮੈਂ ਚਲੋ ਆਸ ਕਰਦਾ ਪੁੱਤਰਾ ਤੇ ਭੁੱਲਰ ਸਾਹਿਬ ਜ਼ਰੂਰ ਜਿੱਤਣਗੇ, ਠੀਕ ਆ?
ਘਾਉ ਮਾਉ ਕਰਦਾ ਕਿ ਨਹੀਂ ਦਿਲ ਤੁਹਾਡਾ ਵੀ?
ਹਾਂ, ਭੁੱਲਰ ਸਾਹਿਬ ਜ਼ਰੂਰ ਜਿੱਤਣਗੇ।
ਜੀ
ਭੁੱਲਰ ਸਾਹਿਬ ਬਹੁਤ ਵਧੀਆ ਬੰਦੇ ਆ, ਬੜੀ ਧਮਕ ਪਾਉਂਦੇ ਮਾਝੇ 'ਚ, ਠੀਕ ਆ ਨਾ?
ਜੀ ਨਹੀਂ ਤੇ ਕੁਲਬੀਰ ਸਿੰਘ ਜੀਰਾ ਹੋਣੀ ਧਮਕ ਨਹੀਂ ਪਾਉਂਦੇ?
ਤੇ ਭੁੱਲਰ ਦੇਖੋ ਜੀ, ਧਮਕ ਸਾਰੇ ਪਾਉਂਦੇ ਆ, ਆ ਤੁਹਾਨੂੰ ਦੱਸਣਗੇ ਭਾਈ ਹੈ ਉਹਨਾਂ ਦਾ ਜਨਕ ਦਾ ਪੋਤਰਾ ਦੱਸੂਗਾ ਧਮਕ ਪਾਉਂਦੇ ਆ ਤੇ ਨਹੀਂ ਪਾਉਂਦੇ, ਠੀਕ ਆ ਨਾ?
ਅੱਛਾ ਜੀ, ਅੱਛਾ ਜੀ ਜੀ ਨਹੀਂ ਨਹੀਂ ਮੁਕਾਬਲਾ ਕਿਸ ਦਾ ਵੇਖਦੇ ਹੋ ਵੈਸੇ?
ਦੇਖੋ ਜੀ, ਸਾਡੀ ਕਿਹੜੀ ਮੁੱਖ ਟੱਕਰ ਆ ਨਾ ਕਿਹੜੀ ਭੁੱਲਰ ਜੀ ਦੀ, ਸਾਡੇ ਪੰਚਾਇਤ ਮੰਤਰੀ ਆ, ਤੇ ਸਾਡੀ ਟੱਕਰ ਆ ਜੀਰੇ ਨਾਲ, ਜੀਰੇ ਨਾਲ ਟੱਕਰ ਆ, ਠੀਕ ਹੈ ਨਾ?
ਜੀ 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 ਤੇ ਜੀਰਾ ਸਾਹਿਬ ਕਹਿੰਦੇ ਰਗੜ ਕੇ ਰੱਖ ਦੇਣੇ ਯਾਰ। ਜੀ
ਚਲੋ ਕੋਈ ਗੱਲ ਨਹੀਂ, ਭਲਾ ਹੋਵੇ ਉਹਨਾਂ ਲੋਕਾਂ ਉਹਨਾਂ ਦਾ, ਠੀਕ ਹੈ ਨਾ?
ਜੀ ਜੀ
ਦੇਖੋ ਜੀ, ਵੋਟਾਂ ਨਿਕਲ ਗਈਆਂ, ਸਭ ਤੋਂ ਵੱਧ ਭਾਈਚਾਰਾ ਬਣਾ ਕੇ ਰੱਖਣਾ ਚਾਹੀਦਾ।
ਜੀ ਜੀ
ਪਿੰਡਾਂ ਦੇ ਵਿੱਚ ਭਾਈਚਾਰਾ ਬਣਾ ਕੇ ਰੱਖੋ, ਭਾਈਚਾਰਾ ਆਪਾਂ ਨੂੰ ਬਹੁਤ ਜ਼ਰੂਰੀ ਆ, ਠੀਕ ਹੈ ਨਾ?
ਜੀ ਜੀ
ਕਿਹਦੀ ਖਾਤਰ ਆਪਾਂ ਨੂੰ ਝਗੜਨਾ ਨਹੀਂ ਚਾਹੀਦਾ, ਠੀਕ ਹੈ ਨਾ?
ਜੀ
ਅਸੀਂ ਚਾਹੁੰਦੇ ਚਲੋ ਪੰਜਾਬ ਦਾ ਕਿਹੜਾ ਮਾਹੌਲ ਆ, ਉਹ ਪੰਜਾਬ 'ਚ ਸ਼ਾਂਤੀ ਹੋਣਾ ਚਾਹੀਦਾ।
ਕਿੰਨੇ ਐਮਪੀਆਂ ਦੇ ਨਾਲ ਰਹੇ ਤੁਸੀਂ ਹੁਣ ਤੱਕ?
ਮੈਂ ਐਮਪੀ ਬਹੁਤ ਮੇਰਾ ਬਹੁਤ ਪਿਆਰ ਆ ਕਤਰਾ ਪਾਰਟੀ 'ਚ, ਮੈਂ ਜਦੋਂ ਅਕਾਲੀ ਦਲ ਦਾ ਮੈਂ ਜਨਰਲ ਸੈਕਟਰੀ ਸੀ ਲੰਮਾ ਸਮਾਂ ਤੋਂ, ਮੈਂ ਜਥੇਦਾਰ ਆਪਣੇ ਮੇਜਰ ਸਿੰਘ ਉਬੋਗੋ ਸਾਹਿਬ ਨਾਲ ਬਹੁਤ ਸੇਵਾ ਕੀਤੀ, ਲਾਲਪੁਰਾ ਸਾਹਿਬ ਨਾਲ ਮੈਂ ਬਹੁਤ ਲੰਮਾ ਸਮਾਂ ਸੇਵਾ ਕੀਤੀ ਆ।
ਜੀ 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 ਜੀ
ਮੁੜ ਕੇ ਫਿਰ ਆਪਣੇ ਬ੍ਰਹਮਪੁਰਾ ਸਾਹਿਬ ਐਮਪੀ ਰਹੇ ਇੱਥੋਂ, ਤੁਹਾਨੂੰ ਪਤਾ ਹੀ ਹੈ ਬ੍ਰਹਮਪੁਰਾ ਸਾਹਿਬ, ਉਹਨਾਂ ਨਾਲ ਮੈਂ ਸੇਵਾ ਕੀਤੀ।
ਜੀ ਜੀ
ਬਾਅਦ 'ਚ ਮੁੜ ਕੇ ਪੰਗਾ ਪੈ ਗਿਆ, ਫਿਰ ਕਹਿੰਦੇ ਆ ਨਹੀਂ ਤੇ ਸੰਘੇ ਨੂੰ ਜਾਣਦੇ, ਸੰਘਾ ਕੌਣ ਤੇ ਮੰਗਾ ਕੌਣ ਆ।
ਜੀ ਅੱਛਾ ਜੀ
ਫਿਰ ਮੈਨੂੰ ਆਮ ਪਾਰਟੀ ਦੀ ਮਦਦ ਕਰਨੀ ਪਈ ਭੁੱਲਰ ਜੀ ਦੀ। ਤੇ ਉਹ ਭੁੱਲਰ ਜੀ ਨਾਲ ਮੇਰਾ ਬਹੁਤ ਪਿਆਰ ਆ, ਬੜਾ ਬਹੁਤ ਮਿੱਤਰ ਆ, ਬੜੇ ਠੰਡੇ ਧੀਰੇ ਆ ਭੁੱਲਰ ਜੀ।
ਅੱਛਾ ਜੀ ਅੱਛਾ ਜੀ ਜੀ
ਤੇ ਇੱਕ ਖੇਮਕਰਨ ਤੋਂ ਸਰਮਨ ਸਿੰਘ ਧੁੰਨ ਆ, ਉਹਨਾਂ ਨਾਲ ਮੇਰਾ ਬਹੁਤ ਪੁਰਾਣਾ ਪਿਆਰ ਆ ਵੀਹ ਸਾਲ ਤੋਂ।
ਜੀ ਜੀ ਅੱਛਾ ਜੀ ਅੱਛਾ ਜੀ।
ਧੁੰਨ ਸਾਹਿਬ ਬੜੇ ਬੜੀਆਂ ਚੀਕਾਂ ਮਰਾਉਂਦੇ ਆ।
ਨਹੀਂ ਨਹੀਂ ਬੀਜੇਪੀ ਬੀਜੇਪੀ ਤੇ ਅਕਾਲੀ ਦਲ ਬਾਰੇ ਕੀ ਵਿਚਾਰ ਨੇ?
ਖੇਮ
ਉਹ ਵੀ ਚੋਣ ਮੈਦਾਨ 'ਚ ਨੇ।
ਦੇਖੋ ਜੀ, ਸਾਰੇ ਪਾਰਟੀਆਂ ਨੂੰ ਹੱਕ ਆ, ਠੀਕ ਆ ਨਾ?
ਅੱਛਾ ਜੀ।
ਦੇਖੋ, ਆਹ ਲੋਕਾਂ ਨੇ ਫੈਸਲਾ ਕਰਨਾ ਹੈ।
ਜੀ।
ਕੱਲ ਹੁਣ ਚੀਕਾਂ ਵੱਜ ਜਾਣੀਆਂ, ਕਿਹਦੀਆਂ ਵੱਜਦੀਆਂ?
ਅੱਛਾ ਜੀ।
ਕੱਲ ਘੁੱਗੂ ਵੱਜਣਾ ਆਖਰੀ।
ਕਿਹਦਾ ਵੱਜਣਾ?
ਦੇਖੋ ਹੁਣ ਉਦੋਂ ਘੁੱਗੂ ਵੱਜਾ ਨਾ, ਆਹ ਖਤਰੇ ਵਾਲਾ ਹੀ ਵੱਜਣਾ ਆ।
ਕੀ ਬਾਤ ਹੈ।
ਠੀਕ ਆ ਨਾ?
ਦੁਬਾਰਾ ਫੇਰ ਆਵਾਂਗਾ, ਅਰੋੜਾ ਸਾਹਿਬ ਸਾਡੇ ਨਾਲ ਮੌਜੂਦ ਨੇ। ਅਰੋੜਾ ਸਾਹਿਬ, ਸੰਘਾ ਸਾਹਿਬ ਨੇ ਤਾਂ ਸਮਰਥਨ ਦੇਤਾ ਕਹਿ ਸਕਦੇ ਆ, ਸਾਰੀਆਂ ਪਾਰਟੀਆਂ ਵੱਲੋਂ ਬੋਲਦੇ ਹੋਏ ਉਹਨਾਂ ਨੇ ਕਿਹਾ ਹੈ ਕਿ ਲੱਗਦਾ ਲਾਲਜੀਤ ਸਿੰਘ ਭੁੱਲਰ ਜਿੱਤਣਗੇ। ਤੁਹਾਡਾ ਕੀ ਮੰਨਣਾ? ਨਜ਼ਰ ਜਿਹੜੀ ਹੈ ਇਸ ਵਕਤ ਸਾਰਿਆਂ ਦੀ ਲੋਕ ਸਭਾ ਹਲਕਾ ਖਡੂਰ ਸਾਹਿਬ ਤੇ ਹੈ ਅਤੇ ਚੰਦ ਕੁ ਜਿਹੜੇ ਘੰਟੇ ਹੋਰ ਰਹਿ ਗਏ ਨੇ ਤੇ ਕੱਲ ਤੋਂ ਜਿਹੜਾ ਹੈ ਉਹ ਰਿਜ਼ਲਟ ਆ ਜਾਣਾ ਹੈ।
ਬਾਜੀ, ਕੱਲ ਇਸ ਸਮੇਂ ਤੋਂ ਪਹਿਲਾਂ ਪਹਿਲਾਂ ਘੰਟੇ ਕੁ ਹੋਰ ਬਾਰਾਂ ਵਜੇ ਤੱਕ ਕੱਲ ਸਾਰੀ ਪਿਕਚਰ ਕਲੀਅਰ ਹੋ ਜੂਗੀ।
ਜੀ।
ਬਟ ਜੋ ਲੋਕਾਂ ਦਾ ਰੁਝਾਨ ਵੇਖਿਆ, ਉਹ ਕਾਂਗਰਸ ਪਾਰਟੀ ਵੱਲ ਮੈਂ ਦੇਖਿਆ ਕਿ ਸਰਦਾਰ ਕੁਲਬੀਰ ਸਿੰਘ ਜੀ ਜੀਰਾ ਇੱਕ ਨੌਜਵਾਨ ਨੇ, ਉਹਨਾਂ ਨੂੰ ਸਮਝ ਹੈ ਵੀ ਕੰਮ ਕਰਨੇ ਕਿਸ ਤਰ੍ਹਾਂ ਤੇ ਕਰਾਉਣੇ ਕਿਸ ਤਰ੍ਹਾਂ।
ਜੀ। ਜੀ। ਜੀ।
ਸੋ ਮੇਰੀ ਤੇ ਇਹੀ ਉਮੀਦ ਹੈ ਵੀ ਲੋਕ ਜਿਹੜੇ ਕਿ ਜਿਹੜਾ ਸਾਡਾ ਖਡੂਰ ਸਾਹਿਬ ਹਲਕਾ ਉਹ ਹਮੇਸ਼ਾ ਗਲਤੀਆਂ ਕਰਕੇ ਨਾ ਪਿਛੜਿਆ ਰਹਿ ਜਾਂਦਾ, ਵਿਕਾਸ ਨਹੀਂ ਹੋ ਪਾਉਂਦਾ।
ਜੀ।
ਸੋ ਲੋਕ ਇਸ ਵਾਰ ਸਮਝਦਾਰੀ ਨਾਲ ਲੋਕਾਂ ਦਾ ਮਤ ਦਾ ਜਿਹੜਾ ਦਾਨ ਹੁੰਦਾ, ਲੋਕਾਂ ਨੇ ਸੋਚ ਸਮਝ ਕੇ ਕੀਤਾ। ਸੋ ਮੈਨੂੰ ਉਮੀਦ ਹੈ ਵੀ ਭਾਰਤ ਦੇ ਵਿੱਚ ਵੀ ਇੰਡੀਆ ਅਲਾਇੰਸ ਦੀ ਸਰਕਾਰ ਬਣਨ ਜਾ ਰਹੀ ਹੈ ਤੇ ਖਡੂਰ ਸਾਹਿਬ ਦੇ ਵਿੱਚ ਵੀ ਸਰਦਾਰ ਕੁਲਬੀਰ ਸਿੰਘ ਜੀ ਜੀਰਾ ਜਿੱਤਣਗੇ।
ਐਗਜ਼ਿਟ ਪੋਲ ਦੀ ਜੇ ਗੱਲ ਕਰੀਏ ਤਾਂ ਉਹਨਾਂ ਨੇ ਵੀ ਕਾਂਗਰਸ ਨੂੰ ਪੰਜਾਬ ਦੇ ਵਿੱਚ ਅੱਠ ਤੋਂ ਦਸ ਸੀਟਾਂ ਦਿੱਤੀਆਂ ਨੇ, ਕਿਵੇਂ ਵੇਖਦੇ ਹੋ? ਦੂਸਰੇ ਬੰਨੇ ਤੇਰਾਂ ਜ਼ੀਰੋ ਦਾ ਦਾਅਵਾ ਵੀ ਲਾਗੇ ਖੜਾ ਹੈ।
ਵੀ ਚਲੋ ਸੰਘਾ ਸਾਹਿਬ ਦੇ ਆਪਣੇ ਭਰਾ ਨੇ, ਵੱਡੇ ਭਰਾ ਨੇ, ਐਸੀ ਗੱਲ ਨਹੀਂ। ਚਲੋ ਹਰ ਇੱਕ ਇੱਕ ਪਾਰਟੀ ਉਹ ਕਰਦੀ ਹੈ, ਆਪਣੇ ਆਪਣੇ ਦਾਅਵੇ ਠੋਕਦੀ ਹੈ, ਬਟ ਇਹ ਲੋਕਾਂ ਦਾ ਫਤਵਾ ਹੁੰਦਾ।
ਜੀ।
ਮੇਰਾ ਇਹੀ ਮੰਨਣਾ ਵੀ ਆਪਾਂ ਨੂੰ ਐਸੇ ਸ਼ਬਦਾਵਲੀਆਂ ਨਹੀਂ ਬੋਲਣੇ ਚਾਹੀਦੇ, ਇਹ ਆਪਾਂ ਲੋਕਾਂ ਦੇ ਉੱਤੇ ਛੱਡਣਾ, ਆਪਾਂ ਵਿਕਾਸ ਕਰਨਾ, ਲੋਕਾਂ ਦਾ ਮਤ ਦਾ ਦਾਨ ਹੁੰਦਾ, ਲੋਕਾਂ ਨੇ ਜਿਹਨੂੰ ਵੋਟਾਂ ਪਾਣੀਆਂ, ਜਿਹਨੂੰ ਜਿਤਾਉਣਾ ਲੋਕਾਂ ਦਾ ਹੱਕ ਦੇ ਵਿੱਚ। ਜਿਹੜਾ ਵੀ ਐਮਪੀ ਆਏਗਾ, ਸਾਨੂੰ ਤੇ ਇਹੀ ਹੈ ਵੀ ਆ ਕੇ ਵਿਕਾਸ ਕਰੇ, ਲੋਕਾਂ ਦੇ ਮਸਲੇ ਹੱਲ ਕਰੇ। ਸੋ ਮੇਰੀ ਇਹੀ ਉਮੀਦ ਹੈ ਲੋਕਾਂ ਨੂੰ ਵੀ। ਪਹਿਲਾਂ ਤੇ ਮੈਂ ਸਾਰਿਆਂ ਦਾ ਨਾਲੇ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਇੰਨੀ ਗਰਮੀ ਦੇ ਵਿੱਚ ਜਾ ਕੇ ਆਪਣਾ ਮਤ ਦਾ ਦਾਨ ਜਿਹੜਾ ਕੀਤਾ। ਸੋ ਕੱਲ ਸਾਰਿਆਂ ਨੂੰ ਪਤਾ ਲੱਗ ਜਾਣਾ ਜੀ, ਕੁਝ ਕੁ ਘੰਟੇ ਰਹਿ ਗਏ ਨੇ। ਸਾਰਿਆਂ ਦੀ ਦਿਲਾਂ ਦੀ ਧੜਕਣ ਵਧੀ ਹੈ, ਚਾਹੇ ਉਹ ਨਰਿੰਦਰ ਮੋਦੀ ਹੋਣ, ਚਾਹੇ ਰਾਹੁਲ ਗਾਂਧੀ ਜੀ ਹੋਣ, ਹਰ ਇੱਕ ਇੱਕ ਪਾਰਟੀ ਦੇ ਜਿਨ੍ਹਾਂ ਨੇ ਐਮਪੀ ਦੀ ਚੋਣ ਲੜੀ ਹੈ, ਚਾਹੇ ਕੋਈ ਵਰਕਰ ਹੈ, ਸਾਰੇ ਦੇ ਹੀ ਇਹੀ ਉਡੀਕ ਹੈ ਵੀ ਕੱਲ ਅੱਠ ਵਜੇ ਗਿਣਤੀ ਸਟਾਰਟ ਹੋ ਜਾਣੀ ਹੈ, ਲਗਭਗ ਸਾਢੇ ਗਿਆਰਾਂ ਬਾਰਾਂ ਵਜੇ ਤੱਕ ਜਿਹੜਾ ਕਿ ਰਿਜ਼ਲਟ ਹੈ ਉਹ ਲਗਭਗ ਆ ਜਾਏਗਾ।
ਕੀ ਲੱਗਦਾ ਹੈ, ਜ਼ਰੂਰ ਪੁੱਛਣਾ ਚਾਹਾਂਗਾ, ਤਰਨਤਾਰਨ ਜਿਹੜਾ ਹੈ ਉਹ ਕਿੰਨਾ ਕਾਰਨਾਂ ਕਰਕੇ ਕੁਝ ਸ਼ਹਿਰਾਂ ਤੋਂ ਪਿੱਛੇ ਰਹਿ ਗਿਆ? ਮੈਂ ਨਹੀਂ, ਇਹ ਲੀਡਰਾਂ ਦਾ ਵੀ ਮੰਨਣਾ ਹੈ, ਜਿੰਨੇ ਸੱਤਾ 'ਚ ਰਹੇ ਉਹਨਾਂ ਦਾ ਵੀ ਮੰਨਣਾ ਕਿ ਆਹ ਕਮੀਆਂ ਜਿਹੜੀਆਂ ਰਹਿ ਗਈਆਂ ਨੇ ਡਿਵੈਲਪਮੈਂਟ ਨੂੰ ਲੈ ਕੇ, ਕਿਵੇਂ ਵੇਖਦੇ ਹੋ ਜੀ?
ਡਿਵੈਲਪਮੈਂਟ ਵੇਖੋ ਜੀ, ਜਿਸ ਤਰ੍ਹਾਂ ਉਸ ਦਿਨ ਮੈਂ ਰਾਹੁਲ ਗਾਂਧੀ ਜੀ ਨੂੰ ਮਿਲਿਆ, ਮੈਂ ਇਹ ਗੱਲ ਕੀਤੀ ਕਿ ਜਿਵੇਂ ਸਾਡਾ ਬਾਰਡਰ ਏਰੀਆ ਨਸ਼ੇ ਦਾ ਬਹੁਤ ਹੀ ਬੁਰਾ ਹਾਲ ਆ।
ਜੀ।
ਸੋ ਉਹਨਾਂ ਨਾਲ ਇਸ ਬਾਰੇ ਵੀ ਗੱਲ ਕੀਤੀ ਗਈ ਅਤੇ ਮੈਂ ਇਹ ਵੀ ਉਹਨਾਂ ਨਾਲ ਗੱਲ ਕੀਤੀ ਕਿ ਜਿਹੜੇ ਕਿ ਬਾਰਡਰ ਏਰੀਆ ਦਾ ਰਸਤਾ ਖੁਲਾ ਕੇ, ਲਾਂਘਾ ਖੁਲਾ ਕੇ, ਸੋ ਜਿਹੜਾ ਕਾਰੋਬਾਰ ਵੱਧ ਸਕੇ, ਇਹ 'ਚ ਸਾਡੇ ਤਰਨਤਾਰਨ ਦੇ ਨੌਜਵਾਨਾਂ ਨੂੰ ਜਿਹੜੀ ਕਿ ਨੌਕਰੀਆਂ, ਇੰਪਲੋਇਮੈਂਟ ਮਿਲੇਗਾ, ਲੋਕ ਖੁਸ਼ ਹੋਣਗੇ, ਕਾਰੋਬਾਰ ਵਧੇਗਾ, ਤਰਨਤਾਰਨ ਹਰ ਇੱਕ ਖਡੂਰ ਸਾਹਿਬ ਹਲਕੇ ਖੁਸ਼ਹਾਲੀ ਆਏਗੀ।
ਸੋ ਇਸ ਮੱਦੇਨਜ਼ਰ ਮੈਂ ਗੱਲ ਕੀਤੀ, ਸੋ ਉਹਨਾਂ ਨੇ ਮੈਨੂੰ ਪੂਰਨ ਵਿਸ਼ਵਾਸ ਦਿਵਾਇਆ ਕਿ ਜਦੋਂ ਹੀ ਸਾਡੀ ਸਰਕਾਰ ਬਣਦੀ, ਅਸੀਂ ਪਹਿਲਾ ਕੰਮ ਹੀ ਨੌਜਵਾਨਾਂ ਨੂੰ ਨੌਕਰੀਆਂ ਦੇਣ ਦਾ ਕਰਨਾ, ਕਿ ਜਿਹੜਾ ਸਾਡਾ ਬਾਰਡਰ ਏਰੀਆ, ਇੱਥੋਂ ਬੱਚੇ ਬਾਹਰ ਨੂੰ ਤੁਰੇ ਜਾ ਰਹੇ ਨੇ ਲਗਭਗ ਨੱਬੇ। ਆਪਾਂ ਜੇ ਅੱਜ ਕੱਲ੍ਹ ਵਿਆਹ ਦੇਖੀਏ ਤੇ ਵਿਆਹਾਂ ਦੇ ਵਿੱਚ ਸਾਨੂੰ ਅੱਜ ਕੱਲ੍ਹ ਨੌਜਵਾਨ ਦੀਦੇ ਹੀ ਨਹੀਂ, ਠੀਕ ਹੈ।
ਜੀ।
ਤੇ ਸੋ ਇਸੇ ਕਰਕੇ ਇਹੀ ਮੇਰੀ ਉਮੀਦ ਹੈ ਵੀ ਰਾਹੁਲ ਗਾਂਧੀ ਜੀ ਨੇ ਵਿਸ਼ਵਾਸ ਦਿਵਾਇਆ ਕਿ ਜਦੋਂ ਸਾਡੀ ਸਰਕਾਰ ਬਣਦੀ ਹੈ, ਪਹਿਲਾ ਕੰਮ ਅਸੀਂ ਇਹੀ ਕਰਾਂਗੇ ਕਿ ਨੌਜਵਾਨਾਂ ਨੂੰ ਨੌਕਰੀਆਂ ਦੇਵਾਂਗੇ। ਸੋ ਮੇਰੀ ਇਹੀ ਅਪੀਲ ਹੈ ਵੀ ਬਸ ਕੁਝ ਕੁ ਘੰਟੇ ਰਹਿ ਗਏ ਨੇ, ਸਾਰੇ ਹੀ ਜਿਹੜੇ ਕਿ ਉਡੀਕ ਰਹੇ ਨੇ ਵੀ ਕੱਲ੍ਹ ਅੱਠ ਵਜਣ ਤੇ VOTING start ਹੋਵੇ। ਸੋ ਕੱਲ੍ਹ ਜਿਹੜਾ ਲੋਕਾਂ ਨੇ ਜਿਹਨੂੰ ਫਤਵਾ ਦਿੱਤਾ ਹੋਏਗਾ, ਉਹ ਸਾਰੇ ਮਨਜ਼ੂਰ ਕਰਾਂਗੇ ਜੀ।
ਅ, ਸੰਘਾ ਸਾਹਿਬ, ਚਲੋ ਇਹ ਤਾਂ ਤੁਸੀਂ ਉਮੀਦਵਾਰ ਦੀ ਗੱਲ ਕੀਤੀ ਕਿ ਭੁੱਲਰ ਸਾਹਿਬ ਵੱਡੇ ਮਾਰਜਨ ਨਾਲ ਜਿੱਤਣਗੇ, ਪ੍ਰਧਾਨ ਮੰਤਰੀ ਵੈਸੇ ਕੌਣ ਬਣਨਾ ਚਾਹੀਦਾ?
ਦੇਖੋ ਜੀ, ਮੈਂ ਕਹਿੰਦਾ ਮੋਦੀ ਨਹੀਂ ਬਣਨਾ ਚਾਹੀਦਾ।
ਅੱਛਾ ਜੀ।
ਮੋਦੀ ਦਾ ਘੁੱਗੂ ਵੱਜਣਾ ਚਾਹੀਦਾ।
ਕਿਉਂ ਜੀ?
ਕੱਲ ਦੇਖੋ ਜੀ, ਮੋਦੀ ਨੇ ਬਹੁਤ ਧੱਕੇਸ਼ਾਹੀਆਂ ਕੀਤੀਆਂ ਸਾਰੇ ਵਰਲਡ ਨਾਲ।
ਜੀ।
ਠੀਕ ਹੈ ਨਾ? ਇੱਥੇ ਕਿਹੜਾ ਨਵਾਂ ਮੋਰਚਾ ਬਣਨਾ, ਉਹ ਬਣਨਾ ਚਾਹੀਦਾ, ਉਹਨਾਂ ਕੋਈ ਨਵਾਂ ਨਵਾਂ ਚਿਹਰਾ ਹੋਣਾ ਚਾਹੀਦਾ ਹੈ।
ਗੱਠਜੋੜ ਦੀ ਸਰਕਾਰ।
ਹਾਂ, ਉਹਨਾਂ ਦੀ ਗਵਰਨਮੈਂਟ ਬਣਨੀ ਚਾਹੀਦੀ ਆ।
ਜੀ।
ਤੇ ਦੇਖੋ, ਕੱਲ ਮੈਨੂੰ ਲੱਗਦਾ ਬਾਬਾ ਬੁੱਢਾ ਸਾਹਿਬ ਬਹੁਤ ਵਧੀਆ ਕਰਨਗੇ।